ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਅਰਸ਼ ਦੇ ਕੋਲ। ਭਿੱਖੀਵਿੰਡ ਤੋਂ ਦੋਸਤੋ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁਰਸਿੰਘ ਕਰ ਲਿਓ। ਇਸ ਘਰੋਂ ਆਪਾਂ ਕਾਫੀ ਵੀਡੀਓ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ। ਅਰਸ਼ ਮੇਰੇ ਸਾਹਮਣੇ ਹੋਊਗਾ ਦੋਸਤੋ, ਨਾਲ ਹੋਊਗਾ ਵੀਰ, ਪੂਰੀ ਇਨਫੋਰਮੇਸ਼ਨ ਆਪਾਂ ਉਸ ਤੋਂ ਲੈ ਲਾਂਗੇ ਇਸ ਵੈੜ ਦੇ ਰਿਗਾਰਡਿੰਗ। ਸੋ ਕਿਸ ਬਰੀਡ ਦੇ ਵਿੱਚ ਆ, ਕਿਸ ਨਸਲ ਦੇ ਵਿੱਚ ਆ, ਕਿੰਨੇ ਕੁ ਦਿਨ ਹਜੇ ਸੂਣ ਦੇ ਵਿੱਚ ਪਏ ਆ। ਆਓ ਕਰਦੇ ਹਾਂ ਗੱਲਬਾਤ ਦੋਸਤੋ। ਅੱਜ ਪੰਜ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਆਓ ਆਪਦੀ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ, ਕਿਉਂਕਿ ਗੱਭਣ ਵਹਿੜ ਹੈਗੀ ਆ, ਸਰੀਰਕ ਢਾਂਚਾ ਕਾਫੀ ਸੋਹਣਾ ਹੈਗਾ ਤੇ ਬਹੁਤ ਵਧੀਆ ਚੰਗਾ ਪੀਸ ਵੀਰ ਕੱਢ ਕੇ ਲੈ ਕੇ ਆ। ਪੁੱਛਦੇ ਹਾਂ ਸਭ ਤੋਂ ਪਹਿਲਾਂ ਵੀਰ ਅਰਸ਼, ਕੀ ਹਾਲ ਚਾਲ ਨੇ?
ਬਹੁਤ ਵਧੀਆ ਸੰਧੂ ਸਾਹਿਬ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਹੈ ਭਰਾ, ਠੀਕ ਆ।
ਠੀਕ ਹੈ।
ਹੋਰ ਸੁਣਾਓ ਕਿਵੇਂ ਪਸ਼ੂ ਚੱਲੀ ਜਾਂਦਾ ਮਾਲ ਡੰਗਰ ਵਧੀਆ, ਵਪਾਰ ਦਾ ਕੰਮ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ। ਹਾਂਜੀ ਹਾਂਜੀ ਸੰਧੂ ਸਾਹਿਬ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ, ਗੁਰੂ ਰਾਮਦਾਸ ਦੀ।
ਚਲੋ ਜੀ।
ਹਾਂਜੀ
ਅੱਛਾ, ਅੱਜ ਅਰਸ਼ ਭਾ ਫਿਰ ਆਪਣੇ ਕੋਲ ਆ ਗਈ ਵਹਿੜ, ਇਹ ਬਰੀਡ ਵਿੱਚ ਕਿਹੜੀ ਆ ਗਈ ਫਿਰ?
ਹਾਂਜੀ। ਇਹ ਜਰਸੀ ਸੰਧੂ ਸਾਹਿਬ।
ਅੱਛਾ ਠੀਕ ਹੈ, ਜਰਸੀ ਤੇ ਸਾਹੀਵਾਲ ਆ ਗਈ ਹੈ।
ਹਾਂਜੀ, ਜਰਸੀ। ਹਾਂਜੀ, ਠੰਡੀ ਧੀਰੀ ਬੜੀ ਬੈੜ ਆ, ਵੇਖੋ ਇੱਦਾਂ ਹੀ ਬਹਿ ਜਾਓ ਭਾਵੇਂ।
ਹਾਂ ਲਓ ਜੀ, ਲਓ ਵੀ ਦੋਸਤੋ, ਥਣ ਲੇਵਾ ਵੇਖੋ ਵੀ ਬਹੁਤ ਵਧੀਆ ਚੰਗਾ ਖੁੱਲਾ ਲੇਵਾ ਹੈਗਾ, ਆਰਡਰ ਕੁਆਲਿਟੀ ਕਾਫੀ ਸੋਹਣੀ ਆ ਤੇ ਧੁੰਨ ਹੈਗਾ, ਠੀਕ ਹੈ ਜੀ। ਜਰਸੀ ਤੇ ਸਾਹੀਵਾਲ ਦਾ ਜਿਹੜਾ ਦੋਸਤੋ ਕ੍ਰੋਸ ਆ, ਠੀਕ ਹੈ ਜੀ। ਤੇ ਆਹ ਧੁੰਨ ਵੇਖੋ ਜੀ, ਆਹ ਥਣ ਲੇਵਾ ਵੇਖੋ, ਆਹ ਕਰੋ ਚੈੱਕ ਜੀ, ਠੀਕ ਹੈ ਜੀ। ਚਾਰ ਥਾਣਾ ਦੋਸਤੋ, ਚੌਂ ਥਾਣਾ ਦਾ ਆਪਸੀ ਗੈਪ ਕਾਫੀ ਸੋਹਣਾ, ਠੀਕ ਹੈ ਜੀ। ਗਿੱਠ ਗਿੱਠ ਤੇ ਜਿਹੜੀਆਂ ਵਿੱਥਾਂ ਨੇ। ਅਰਸ਼, ਕਿੰਨੇ ਕੁ ਦਿਨ ਹਜੇ ਲੈਂਦੀ ਹੈ ਸੂਣ ਚ?
ਇਹ ਸੰਧੂ ਸਾਹਿਬ ਪੰਜ ਚਾਰ ਦਿਨ ਲੈਂਦੀ ਆ।
ਪੰਜ ਤੋਂ ਚਾਰ ਦਿਨ।
ਹਾਂਜੀ, ਦੁੱਧ ਪੱਚੀ ਕਿਲੋ ਵਛੀ ਨਾ ਪਾਵੇ, ਆਪਣੀ ਗਰੰਟੀ ਹੋਊਗੀ ਜੀ।
ਅੱਛਾ ਜੀ,
ਹਾਂਜੀ, ਉੱਤੇ ਪਾਲੇ ਕੋਈ ਜਿੰਨਾ ਮਰਜ਼ੀ ਪਾਲੇ।
ਠੀਕ ਆ।
ਹਾਂਜੀ, ਪੱਚੀ ਕਿਲੋ ਆਰਾਮ ਨਾਲ ਦੁੱਧ ਦਊਗੀ ਬਾਈ।
ਸੂਆ ਤੀਜਾ ਦੱਸਿਆ?
ਨਹੀਂ, ਸੂਆ ਦੂਜਾ, ਗਰੰਟੀ ਵਾਲੇ ਘਰੋਂ ਆਈ ਆ।
ਦੂਜਾ। ਅੱਛਾ ਜੀ, ਸੂਆ ਦੋਸਤੋ ਦੂਜਾ, ਬਾਈ ਅਰਸ਼ ਕਹਿੰਦਾ ਵੀ ਦੂਜਾ ਸੂਆ ਸੂ ਸੂਵੇਗੀ, ਠੀਕ ਆ, ਤਾਂ ਦਿਨ ਹਜੇ ਲੈ ਜਾਊਗੀ ਭਰਾਵੋ।
ਹਾਂਜੀ,
ਬਾਕੀ ਆਹ ਫੇਸ ਕੁਆਲਿਟੀ ਆ, ਕੰਨ ਕੁੰਨ ਵੇਖੋ ਤੁਸੀਂ, ਫੇਸ ਕੁਆਲਿਟੀ ਵੇਖੋ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ, ਠੀਕ ਆ। ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ। ਫੁੱਲ ਵੱਡੀ ਕੱਦ ਕਾਠੀ ਹੈਗੀ ਆ, ਠੀਕ ਹੈ ਜੀ, ਹਾਈਟ ਕਾਫੀ ਵੱਡੀ ਆ। ਸੋ ਇਹ ਤੁਸੀਂ ਜ਼ਰੂਰ ਨੋਟ ਕਰ ਲਿਓ, ਠੀਕ ਹੈ ਜੀ। ਬਾਕੀ ਉਲਟ ਬਹਿਣੀ ਵਾਲੇ ਪਾਸਿਓਂ ਆ ਤੁਹਾਨੂੰ ਥਣ ਤੁਹਾਨੂੰ ਦਿਖਾਉਣੇ ਆਪਾਂ।
ਆਹ ਦੇਖੋ ਜੀ, ਆਹ ਦੇਖੋ, ਠੀਕ ਆ। ਲਓ ਫਿਰ ਵੀਰੇ ਖੋਲ੍ਹ ਕੇ ਦਿਖਾਈਏ। ਬਾਕੀ ਸਰੀਰਕ ਢਾਂਚਾ ਕਾਫੀ ਸੋਹਣਾ ਦੋਸਤੋ, ਅਡਰ ਕੁਆਲਿਟੀ ਕਾਫੀ ਸੋਹਣੀ ਹੈਗੀ।
ਠੰਡੀ ਧੀਰੀ ਬੜੀ ਸੰਧੂ, ਭਾਵੇਂ ਇੱਥੇ ਬਹਿ ਜਾਈਏ।
ਹਾਂ, ਲਓ ਜੀ, ਠੀਕ ਆ। ਲਓ ਜੀ, ਆਹ ਦੇਖੋ, ਤੋਰੋ ਜੀ। ਹਵਾਨੇ ਦੀ ਬਣਤਰ ਬਹੁਤ ਵਧੀਆ ਦੋਸਤੋ, ਠੀਕ ਹੈ। ਚੰਗੀ ਉਮੀਦ ਕੀਤੀ ਜਾ ਸਕਦੀ ਹੈ ਦੁੱਧ ਦੀ ਵੀ ਵਧੀਆ ਚੰਗੀ ਮਿਲਕ ਕਪੈਸਿਟੀ ਰਹੂਗੀ। ਥਣ ਥੁਣ ਬਹੁਤ ਸੋਹਣਾ, ਮੁੱਠੀ ਦਾ ਹੱਥੀ ਚਵਾਈ ਵਾਲਾ। ਤੇ ਦਿਨ ਘੱਟੋ ਘੱਟ ਤੁਸੀਂ ਦੱਸਿਆ ਵੀ ਲੈ ਜੂ ਹਫ਼ਤੇ ਤੋਂ ਉੱਪਰ,
ਨਹੀਂ, ਪੰਜ ਚਾਰ ਦਿਨ ਲੈ ਜਾਓ ਸੰਧੂ ਸਾਹਿਬ।
ਹਫ਼ਤੇ ਦੇ ਅੰਦਰ ਵਾਰੀ ਹੈ ਨਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਅਰਸ਼ ਵੀਰੇ ਬਾਕੀ ਤਿੱਪਣ ਤੁੱਪਣ ਕਿੱਦਾਂ?
ਆਪਣੀ ਗਰੰਟੀ ਹੋਊਗੀ, ਕੋਈ ਭੂਰ ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਹੈ ਜੀ।
ਤਿੱਪਣ ਭਾਰ ਪਿੱਛੇ ਅੱਗੇ ਪਿੱਛੇ ਦੀ, ਠੀਕ ਹੈ ਭਰਾ।
ਸਭ ਕੁਝ ਆਪਣੀ ਫੁੱਲ ਗਰੰਟੀ ਹੈ ਜੀ। ਹਾਂਜੀ।
ਠੀਕ ਆ ਦੋਸਤੋ, ਫੁੱਲ ਬਟਾ ਫੁੱਲ ਵੀਰ ਦਾ ਗਰੰਟੀ ਆ, ਠੀਕ ਹੈ ਜੀ। ਕੋਈ ਵੀਰ ਆਵੇ ਆਪਦੀ ਤਿੱਪ ਕੇ ਤਸੱਲੀ ਤੁਸੀਂ ਵੀ ਕਰ ਲਿਓ। ਤੇ ਇਹ ਜਿਹੜੀ ਦੋਸਤੋ ਵੀਰ ਅਰਸ਼ ਦੇ ਕੋਲ ਵੈੜ ਸੀਗੀ। ਅਰਸ਼ ਕਿੰਨਾ ਮੁੱਲ ਇਹਦਾ ਫਿਰ ਕੀਤਾ ਜੀ?
ਮੁੱਲ ਸੰਧੂ ਸਾਹਿਬ ਇਹਦਾ ਕਰਦੇ ਆਪਾਂ ਬਹੱਤਰ ਹਜ਼ਾਰ ਰੁਪਈਆ।
ਅੱਛਾ ਜੀ,
ਹਾਂ ਨਾ ਹੀ ਵੱਛੀ ਸਤਾਹਠ ਹਜ਼ਾਰ ਦੀ ਦੇਵਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਸਤਾਹਠ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ।
ਹਾਂ ਨਾ ਜਿਹੜੀ ਦੋਸਤੋ ਸਤਾਹਠ ਹਜ਼ਾਰ ਦੀ ਬਾਈ ਜਾਂਦਾ ਵੀ ਦਵਾਂਗੇ, ਠੀਕ ਆ। ਉਹਦੇ 'ਚ ਕੋਈ ਛੋੜ ਛੱਪਾ ਮੌਕੇ ਤੇ ਮਾਨਤਾ ਨਾ ਉਹ ਹੋ ਜਾਊਗਾ, ਠੀਕ ਆ। ਸੋ ਵੈੜ ਜਿਹੜੀ ਆ ਦੋਸਤੋ ਗਾਂ ਪੂਰੀ ਖਰੀ ਆ।
ਬਾਕੀ ਠੰਡੀ ਧੀਰੀ ਬੜੀ ਸੰਧੂ, ਆਪਾਂ ਵੇਚਦਾ ਹੀ ਪਈ ਜਾਵੇ।
ਆਹ ਲਓ ਜੀ,
ਹਾਂ।
ਠੀਕ ਆ। ਤੇ ਸੀਲ ਸਾਊ ਜਿਹੜੀ ਦੋਸਤੋ ਪੂਰੇ ਰਿਕਾਰਡ ਤੋੜੇ ਪਏ ਆ, ਸੀਲ ਸਾਊ ਕਾਫੀ ਜ਼ਿਆਦਾ ਵਧੀਆ। ਇਹ ਵੈੜ ਸੀ ਅੱਜ ਆਪਣੇ ਕੋਲ ਜਿਹੜੀ ਵਿਕਾਊ। ਇਹ ਤੁਸੀਂ ਦੋਸਤੋ ਜ਼ਰੂਰ ਕੰਟੈਕਟ ਕਰ ਲਿਓ, ਠੀਕ ਹੈ ਜੀ। ਤਸੱਲੀ ਕਰ ਲਿਓ ਤਿੱਪ ਕੇ, ਵਰਦੀ ਵੁਰਦੀ ਪੂਰੀ ਘੈਂਟ ਹੈਗੀ ਆ। ਸੋ ਜਿਸ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਚੰਗੇ ਮਿਲਕ ਦੀ ਆਪਾਂ ਆਸ ਕਰ ਸਕਦੇ ਹਾਂ, ਬਾਕੀ ਚੰਗੀ ਸੇਵਾ ਤੇ। ਅਰਸ਼ ਬੋਲੋ ਨੰਬਰ ਆਪਣੇ।
ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ, ਇੱਕ ਅਠਾਨਵੇਂ ਇਕਵੰਜਾ ਇਕੱਤੀ ਤਿੰਨ ਇੱਕੀ।
ਠੀਕ ਹੈ ਜੀ।
ਹਾਂਜੀ।
ਇਹ ਦੋਵੇਂ ਨੰਬਰ ਜਿਹੜੇ ਦੋਸਤੋ ਆਪਾਂ ਹਰ ਵਾਰ ਲਗਾਤਾਰ ਸਕਰੀਨ ਤੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਅੱਜ ਫਿਲਹਾਲ ਦੋਸਤੋ ਇਸ ਵੀਡੀਓ ਦੇ ਵਿੱਚ ਇੱਕ ਨਗ ਸੀ ਜਿਹੜਾ ਤੁਹਾਨੂੰ ਇਹੋ ਵੈੜ ਦਿਖਾਉਣੀ ਸੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।